ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਵੀਡੀਓ ਹੈ ਸੰਗਤ ਜੀ, ਉਹਦੇ ਵਿੱਚ ਇੱਕ ਛੋਟਾ ਜਿਹਾ ਸੁਨੇਹਾ ਆਪ ਜੀਆਂ ਦੇ ਚਰਨਾਂ ਦੇ ਵਿੱਚ ਸਮਰਪਿਤ ਹੈ। ਆਪ ਜੀ ਕਿਰਪਾ ਕਰਕੇ ਇਸ ਨੂੰ ਪ੍ਰਵਾਨ ਕਰਿਆ ਜੇ। ਸੰਗਤ ਜੀ, ਉਹ ਗੱਲ ਹੈ ਸਬਰ ਅਤੇ ਸੰਤੋਖ ਦੀ। ਜਿਵੇਂ ਜਿਵੇਂ ਇਸ ਧਰਤੀ ਦੇ ਉੱਤੇ ਸੰਤੋਖ ਅਤੇ ਸਬਰ ਖਤਮ ਹੁੰਦਾ ਜਾਂਦਾ ਹੈ ਲੋਕਾਂ ਦੇ ਵਿੱਚੋਂ, ਇਨਸਾਨਾਂ ਦੇ ਵਿੱਚੋਂ, ਉਵੇਂ ਉਵੇਂ ਇਸ ਧਰਤੀ ਦਾ ਜਿਹੜਾ ਸੰਤੁਲਨ ਹੈ ਉਹ ਵੀ ਖਤਮ ਹੁੰਦਾ ਜਾਂਦਾ ਹੈ। ਕਿਉਂਕਿ ਜਿਹੜਾ ਸਬਰ ਅਤੇ ਸੰਤੋਖ ਹੈ, ਇਹਦੀ ਮਹਾਨਤਾ ਬਹੁਤ ਉੱਚੀ ਅਤੇ ਸੁੱਚੀ ਦੱਸੀ ਗਈ ਹੈ ਸਾਡੇ ਧਰਮਾਂ ਦੇ ਵਿੱਚ। ਸੰਗਤ ਜੀਓ, ਇਹਦੇ ਨਾਲ ਜੁੜੀ ਹੋਈ ਇੱਕ ਗੱਲ ਇਹ ਹੈ ਜੋ ਆਪ ਜੀ ਦੇ ਨਾਲ ਸਾਂਝੀ ਕਰਨੇ ਜਾ ਰਹੇ ਹਾਂ। ਇਹ ਗੱਲ ਉਦੋਂ ਦੀ ਹੈ ਜਦੋਂ ਸੰਤ ਜਵਾਲਾ ਸਿੰਘ ਜੀ ਸਰੀਰ ਕਰਕੇ ਇਸ ਧਰਤੀ ਤੇ ਵਿਰਾਜਮਾਨ ਸਨ ਅਤੇ ਉਹਨਾਂ ਸਮਿਆਂ ਦੇ ਵਿੱਚ ਜਿਹੜੇ ਕਿ ਸੰਨ 80 ਦੇ ਜੰਮਪਲ ਨੇ, ਆਮ ਤੌਰ ਤੇ ਉਹਨਾਂ ਨੂੰ ਇਹ ਹੋਸ਼ ਹੋਵੇਗੀ ਕਿ ਉਹਨਾਂ ਸਮਿਆਂ ਦੇ ਉੱਤੇ ਟਰੈਕਟਰ ਆਮ ਤੌਰ ਤੇ ਨਹੀਂ ਸਨ ਵੇਖੇ ਜਾਂਦੇ। ਜ਼ਿਆਦਾਤਰ ਜਿਹੜੀ ਖੇਤੀ ਹੁੰਦੀ ਸੀ ਉਹ ਬਲਦਾਂ ਦੇ ਨਾਲ, ਢੱਗਿਆਂ ਦੇ ਨਾਲ ਹੀ ਕੀਤੀ ਜਾਂਦੀ ਸੀ। ਸੰਗਤ ਜੀਓ, ਇਹ ਗੱਲ ਉਸ ਸਮੇਂ ਦੀ ਹੈ ਜਦੋਂ ਇੱਕ ਬੀਬੀ ਮੱਖਣ ਤੋਂ ਪੱਕਾ ਘਿਓ ਤਿਆਰ ਕਰਕੇ ਬੜੀ ਭਾਵਨਾ ਦੇ ਨਾਲ ਸੰਤ ਬਾਬਾ ਜਵਾਲਾ ਸਿੰਘ ਜੀ ਦੇ ਸਾਹਮਣੇ ਭੇਟਾ ਕਰਨ ਆਉਂਦੀ ਹੈ। ਸੰਤ ਜੀ ਉਹਨੂੰ ਪੁੱਛਦੇ ਨੇ, ਭਾਈ ਤੁਸੀਂ ਇਹ ਕਾਹਦੇ ਲਈ ਲੈ ਕੇ ਆਏ ਹੋ? ਉਹ ਬੀਬੀ ਆਂਦੀ ਏ ਕਿ ਬਾਬਾ ਜੀ, ਮਹਾਰਾਜ ਜੀਓ, ਇਹ ਆਪ ਜੀ ਪ੍ਰਵਾਨ ਕਰੋ, ਇਹ ਆਪ ਜੀ ਦੇ ਛਕਣ ਵਾਸਤੇ ਹੈ, ਆਪ ਜੀ ਕਿਰਪਾ ਕਰਕੇ ਇਹਨੂੰ ਪ੍ਰਵਾਨ ਕਰੋ। ਸੰਤ ਉਹਨਾਂ ਨੂੰ ਪੁੱਛਦੇ ਨੇ। ਸੰਤ ਬਾਬਾ ਜਵਾਲਾ ਸਿੰਘ ਜੀ ਬਹੁਤ ਉੱਚੇ ਸੁੱਚੇ ਮਹਾਂਪੁਰਸ਼ ਹੋਏ ਨੇ, ਬੜੀ ਕਰਨੀ ਵਾਲੇ ਮਹਾਂਪੁਰਸ਼ ਹੋਏ ਨੇ। ਉਹ ਪੁੱਛਣ ਲੱਗੇ, ਬੀਬੀ ਇਹ ਜਿਹੜਾ ਮੱਖਣ ਹੈ, ਇਹ ਘਿਓ ਤੁਸੀਂ ਤਿਆਰ ਕੀਤਾ ਹੈ, ਇਹ ਕਿਵੇਂ ਕੀਤਾ ਹੈ? ਘਰ ਵਿੱਚ ਕਿੰਨੇ ਡੰਗਰ ਨੇ, ਕਿੰਨੇ ਪਸ਼ੂ ਨੇ? ਬੀਬੀ ਆਖਣ ਲੱਗੀ, ਮਹਾਰਾਜ ਜੀ ਉਹ ਇੱਕ ਮੱਝ ਹੈ ਤੇ ਉਹ ਵੀ ਇੱਕ ਹੀ ਟਾਈਮ ਦੁੱਧ ਦਿੰਦੀ ਹੈ। ਸੰਤ ਜੀ ਉਹਨਾਂ ਨੂੰ ਫੇਰ ਪੁੱਛਣ ਲੱਗੇ ਕਿ ਘਰ ਵਿੱਚ ਕਿੰਨੇ ਜੀਅ ਨੇ? ਬੀਬੀ ਆਖਣ ਲੱਗੀ, ਸੰਤ ਜੀਓ ਸਾਡੇ ਘਰ ਵਿੱਚ 7-8 ਜੀਅ ਨੇ, 7-8 ਜੀਆਂ ਦਾ ਸਾਡਾ ਪਰਿਵਾਰ ਹੈ। ਤੇ ਘਰ ਦੇ ਜੀਅ ਕੀ ਕੰਮ ਕਰਦੇ ਨੇ? ਮਹਾਰਾਜ ਜੀ ਉਹ ਖੇਤੀ ਕਰਦੇ ਨੇ, ਹਲ ਚਲਾਉਂਦੇ ਨੇ, ਕਿਰਤ ਕਰਦੇ ਨੇ।
ਜਦੋਂ ਇਹ ਸਾਰੀਆਂ ਗੱਲਾਂ ਬਾਬਾ ਜੀ ਉਹਨਾਂ ਨੂੰ ਪੁੱਛ ਰਹੇ ਸਨ ਤੇ ਉਹਨਾਂ ਦੀ ਗਹਿਰਾਈ ਵੇਖੋ। ਅੱਜ ਦੇ ਸਮੇਂ ਦੇ ਵਿੱਚ ਜੇ ਕਿਸੇ ਨੂੰ ਪਾਈਆ ਵੀ, ਅੱਧਾ ਕਿੱਲੋ ਵੀ ਘਿਓ ਪੱਕਾ ਮਿਲ ਜਾਏ, ਉਹ ਵੀ ਪਿਓਰ ਮਿਲ ਜਾਏ, ਉਹ ਕਦੀ ਭੁੱਲ ਕੇ ਵੀ ਇਹ ਨਹੀਂ ਪੁੱਛੇਗਾ ਵੀ ਇਹ ਕਿਵੇਂ ਜੋੜਿਆ ਹੈ, ਕਿਵੇਂ ਤਿਆਰ ਕੀਤਾ ਹੈ, ਕਿੰਨਾ ਦੁੱਧ ਲੱਗਾ ਹੋਣਾ ਹੈ। ਉਹ ਉਸ ਘਿਓ ਨੂੰ ਲੈ ਕੇ ਵਰਤਣ ਦੀ ਕਰਦਾ ਹੈ। ਪਰ ਉਹਨਾਂ ਸੰਤਾਂ ਮਹਾਂਪੁਰਸ਼ਾਂ ਦੀ ਜਿਹੜੀ ਉੱਚੀ ਸੁੱਚੀ ਕਮਾਈ ਕਰਨ ਵਾਲੇ ਮਹਾਂਪੁਰਸ਼ ਨੇ, ਜਿਹੜੇ ਰੱਬ ਦੇ ਤੁੱਲ ਨੇ, ਰੱਬ ਦੇ ਸਮਾਨ ਨੇ, ਉਹਨਾਂ ਨੇ ਪੁੱਛਿਆ, ਬੀਬੀ, ਇੱਕ ਸਮੇਂ ਜਿਹੜੀ ਮੱਝ ਦੁੱਧ ਦੇਣ ਵਾਲੀ ਹੈ ਤੇ ਉਹਦੇ ਤੋਂ ਇੰਨਾ ਪੱਕਾ ਘਿਓ ਕਿਵੇਂ ਤਿਆਰ ਕਰ ਲਿਆ? ਉਸ ਬੀਬੀ ਨੇ ਜਵਾਬ ਦਿੱਤਾ, ਮਹਾਰਾਜ ਜੀਓ, ਕਈ ਵਾਰ ਘਰ ਦੇ ਜੀਆਂ ਨੂੰ ਸਬਜ਼ੀ ਵਿੱਚ ਜਾਂ ਪ੍ਰਸ਼ਾਦੇ 'ਤੇ ਥੋੜ੍ਹਾ ਘਿਓ ਲਾ ਦਿੱਤਾ, ਕਿਸੇ ਟਾਈਮ ਨਾ ਲਾਇਆ, ਕਿਸੇ ਟਾਈਮ ਸੁੱਕੀ ਰੋਟੀ ਦੇ ਦਿੱਤੀ, ਕਿਸੇ ਟਾਈਮ ਚੋਪੜੀ ਦੇ ਦਿੱਤੀ, ਥੋੜ੍ਹਾ ਥੋੜ੍ਹਾ ਮੱਖਣ ਜੋੜ ਕੇ ਤੇ ਇਹ ਜਿਹੜਾ ਪੱਕਾ ਘਿਓ ਹੈ ਇਹ ਤਿਆਰ ਕੀਤਾ ਗਿਆ ਹੈ, ਸੋ ਆਪ ਜੀ ਪ੍ਰਵਾਨ ਕਰੋ। ਸੰਗਤ ਜੀਓ, ਉਹਨਾਂ ਮਹਾਂਪੁਰਸ਼ਾਂ ਦੀ ਗਹਿਰਾਈ ਆਪਾਂ ਵੇਖੀਏ, ਉਹਨਾਂ ਦੀ ਭਾਵਨਾ ਵੇਖੀਏ, ਉਹਨਾਂ ਦਾ ਸਤਿਕਾਰ ਵੇਖੀਏ ਜੋ ਗ੍ਰਸਤੀਆਂ ਦੇ ਪ੍ਰਤੀ ਸੀ। ਸੰਤ ਬਾਬਾ ਜਵਾਲਾ ਸਿੰਘ ਜੀ ਆਖਣ ਲੱਗੇ, ਬੀਬੀ, ਜਿਹੜੇ ਸਾਰਾ ਦਿਨ ਖੇਤਾਂ ਦੇ ਵਿੱਚ ਹਲ ਚਲਾਉਂਦੇ ਨੇ, ਧਰਮ ਦੀ ਕਿਰਤ ਕਰਦੇ ਨੇ, ਨੇਕ ਕਮਾਈ ਕਰਦੇ ਨੇ, ਉੱਚੀ ਤੇ ਸੁੱਚੀ ਮਿਹਨਤ ਆਪਣੇ ਹੱਡ ਖੋਰ ਕੇ ਪਸੀਨੇ ਦੀ ਕਮਾਈ ਕਰਦੇ ਨੇ, ਧਰਮ ਦੇ ਤੁੱਲ ਕਮਾਈ ਕਰਦੇ ਨੇ, ਆਪਣੇ ਪਰਿਵਾਰ ਦਾ ਨਿਰਬਾਹ ਕਰਦੇ ਨੇ, ਉਹਨਾਂ ਦੇ ਮੂੰਹ ਵਿੱਚੋਂ ਘਿਓ ਖੋਹ ਕੇ ਤੇ ਜੇ ਆਪਾਂ ਇਹ ਖਾ ਲਿਆ, ਪ੍ਰਵਾਨ ਕਰ ਲਿਆ ਤੇ ਸਾਡਾ ਚਿੱਤ ਭਜਨ ਬੰਦਗੀ ਦੇ ਵਿੱਚ ਜੁੜ ਸਕੇਗਾ? ਭਾਵ ਨਹੀਂ ਜੁੜ ਸਕੇਗਾ। ਉਹਨਾਂ ਦੇ ਹੱਕ ਦੀ ਕਮਾਈ ਖਾ ਕੇ ਸਾਡਾ ਹਿਰਦਾ ਪਰਮਾਤਮਾ ਦੇ ਨਾਲ ਕਿਵੇਂ ਜੁੜ ਸਕਦਾ ਹੈ? ਆਪਾਂ ਕੇਵਲ ਬੈਠ ਕੇ ਹੀ ਬੰਦਗੀ ਕਰਨੀ ਹੈ, ਪਰ ਜਿਨ੍ਹਾਂ ਨੇ ਸਾਰਾ ਦਿਨ ਮਿੱਟੀ ਦੇ ਨਾਲ ਮਿੱਟੀ ਹੋਣਾ ਹੈ, ਧੁੱਪ ਜਰਨੀ ਏ, ਪਿਆਸ ਜਰਨੀ ਏ, ਉਸ ਪਰਮਾਤਮਾ ਦਾ ਓਟ ਆਸਰਾ ਤੱਕ ਕੇ ਧਰਤੀ ਦੀ ਹਿੱਕ ਦੇ ਵਿੱਚ ਅੰਨ ਬੀਜਣਾ ਹੈ ਤੇ ਵੱਢਣਾ ਹੈ ਤੇ ਸਾਰੇ ਪਰਿਵਾਰ ਦਾ ਨਿਭਾਅ ਕਰਨਾ ਹੈ, ਉਹਨਾਂ ਨੂੰ ਸਰੀਰ ਦੇ ਵਿੱਚ ਜ਼ਿਆਦਾ ਤਾਕਤ ਦੀ ਜ਼ਰੂਰਤ ਹੈ। ਸੋ ਭਾਈ, ਇਸ ਕਰਕੇ ਆਪਾਂ ਇਹ ਘਿਓ ਪ੍ਰਵਾਨ ਨਹੀਂ ਕਰ ਸਕਦੇ, ਇਹ ਸਾਡੇ ਲਈ ਜ਼ਹਿਰ ਦੇ ਤੁੱਲ ਹੋਵੇਗਾ। ਇਹ ਗੱਲ ਆਖ ਕੇ ਤੇ ਸੰਤਾਂ ਨੇ ਇਹ ਬਚਨ ਕੀਤਾ ਕਿ ਭਾਈ, ਧਰਮੀ ਬੰਦੇ ਦੀ ਜਿਹੜੀ ਕਿਰਤ ਹੈ ਉਹ ਨਹੀਂ ਪਚਾਈ ਜਾ ਸਕਦੀ, ਭਾਵ ਅਸੀਂ ਪ੍ਰਵਾਨ ਨਹੀਂ ਕਰ ਸਕਦੇ। ਤੁਸੀਂ ਇਹ ਘਿਓ ਜਿਹੜਾ ਹੈ ਇਹ ਉਹਨਾਂ ਨੂੰ ਹੀ ਵਰਤਾ ਦਿਓ ਜਿਨ੍ਹਾਂ ਦਾ ਇਹਦੇ 'ਤੇ ਹੱਕ ਹੈ। ਸੰਗਤ ਜੀਓ, ਇਸ ਘਟਨਾ ਤੋਂ ਜੇ ਆਪਾਂ ਗਹਿਰਾਈ ਦੇ ਵਿੱਚ ਇੱਕ ਸੀਖ ਲਈਏ, ਉਹ ਇਹ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਕਿ ਇੱਕ ਦੂਜੇ ਦਾ ਹੱਕ ਖੋਹਣ ਤੇ ਸਾਰੇ ਫਿਰਦੇ ਨੇ। ਸੋ ਉਹਨਾਂ ਅੱਜ ਕੱਲ੍ਹ ਕਿਉਂ ਮਨ ਇੰਨੇ ਉਦਾਸ ਨੇ, ਕਿਉਂ ਇੰਨਾ ਹਿਰਦਾ ਤੜਫਦਾ ਹੈ? ਘਰ ਵਿੱਚ ਸਭ ਕੁਛ ਹੈ, ਹਰ ਇੱਕ ਪਦਾਰਥ ਹੈ, ਪਰ ਫਿਰ ਵੀ ਜਿਹੜੇ ਆਪਣੇ ਹਿਰਦੇ ਦੀ ਠੰਡਕ ਹੈ, ਸ਼ੀਤਲਤਾ ਹੈ, ਸੰਤੋਖ ਹੈ, ਸ਼ਾਂਤੀ ਹੈ, ਉਹ ਗਵਾਚਦਾ ਜਾ ਰਿਹਾ ਹੈ। ਇਹਨਾਂ ਗੱਲਾਂ ਦੇ ਪਿੱਛੇ ਕਿਤੇ ਨਾ ਕਿਤੇ ਕਾਰਨ ਇਹੀ ਨੇ ਕਿ ਆਪਾਂ ਇਹ ਝਾਤ ਮਾਰੀਏ ਕਿ ਆਪਾਂ ਕਿਸੇ ਦੀਆਂ ਬਦਅਸੀਸਾਂ ਤੇ ਨਹੀਂ ਇਕੱਠੀਆਂ ਕਰ ਲਈਆਂ, ਆਪਾਂ ਕਿਸੇ ਦਾ ਹੱਕ ਤੇ ਨਹੀਂ ਖਾ ਲਿਆ। ਸੰਗਤ ਜੀਓ, ਤੁਹਾਡਾ ਹੱਕ ਕੋਈ ਖਾ ਲਵੇ ਉਹ ਫਿਰ ਵੀ ਚੰਗਾ ਹੈ, ਬਸ਼ਰਤੇ ਇਸ ਗੱਲ ਦੇ ਕਿ ਤੁਸੀਂ ਕਿਸੇ ਦਾ ਹੱਕ ਨਾ ਖਾਓ, ਕਿਉਂਕਿ ਪਰਮਾਤਮਾ ਸਭ ਵੇਖਦਾ ਹੈ। ਜੇ ਕਿਸੇ ਇੱਕ ਮਾਂ ਦੇ ਦੋ ਬੱਚੇ ਨੇ, ਉਹਨੇ ਦੋਵਾਂ ਨੂੰ ਪਦਾਰਥ ਬਰਾਬਰ ਦਿੱਤੇ ਨੇ, ਪਰ ਇੱਕ ਭੋਲਾ ਹੈ ਔਰ ਦੂਜੇ ਨੇ ਆਪਣੀ ਚਲਾਕੀ ਦੇ ਨਾਲ ਦੂਜੇ ਤੋਂ ਖੋਹ ਕੇ ਖਾ ਲਿਆ ਹੈ, ਤੇ ਮਾਂ ਵੇਖਦੀ ਹੈ ਤੇ ਮਾਂ ਨੂੰ ਉਸ ਬੱਚੇ ਤੇ ਜ਼ਿਆਦਾ ਪਿਆਰ ਆਵੇਗਾ ਜਿਹਦਾ ਸਾਰਾ ਕੁਛ ਖੁੱਸ ਗਿਆ ਹੈ। ਉਸ ਬੱਚੇ ਤੇ ਗੁੱਸਾ ਆਵੇਗਾ ਜਿਹਨੇ ਦੂਜੇ ਤੋਂ ਖੋਹ ਕੇ ਖਾ ਲਿਆ ਹੈ। ਮਾਂ ਉੱਠ ਕੇ ਉਹਨੂੰ ਗਲੇ ਲਾਵੇਗੀ ਜਿਹਦੇ ਤੋਂ ਖੋਹਿਆ ਗਿਆ ਹੈ। ਮਾਂ ਉਹਨੂੰ ਦੂਣਾ ਕਰਕੇ ਦੇਵੇਗੀ, ਭਾਵੇਂ ਹੋਰ ਲਿਆ ਕੇ ਦੇਵੇ, ਭਾਵੇਂ ਬਣਾ ਕੇ ਦੇਵੇ, ਪਰ ਉਹਨੂੰ ਛਾਤੀ ਨਾਲ ਲਾਵੇਗੀ, ਉਹਨੂੰ ਸੀਸਾਂ ਦੇਵੇਗੀ। ਇਹੀ ਸੁਭਾਅ ਪਰਮਾਤਮਾ ਦਾ ਹੈ। ਸੋ ਸੰਗਤ ਜੀਓ, ਆਪਾਂ ਆਪਣੇ ਹੱਕ ਤੇ ਧਰਮ ਦੀ ਅੱਧੀ ਖਾ ਲਈਏ ਤੇ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰ ਲਈਏ, ਸਾਡੇ ਲਈ ਇੰਨੇ ਵਿੱਚ ਹੀ ਮਹਾਰਾਜ ਅਕਾਲ ਪੁਰਖ ਭੰਡਾਰੇ ਭਰ ਦੇਣਗੇ, ਪਰ ਕਿਸੇ ਦਾ ਹੱਕ ਨਾ ਖਾਈਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।